RD Productions channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਰੀਨਾ ਵੱਲੋਂ
ਤੇ ਮੇਰੇ ਦਮਨਪ੍ਰੀਤ ਕੌਰ ਵੱਲੋਂ
ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਭੈਣ ਭਰਾ ਦੇ ਮੋਹ ਭਿੱਜੇ ਰਿਸ਼ਤੇ ਦੇ ਪ੍ਰਤੀਕ ਰਖੜੀ ਦੇ ਤਿਉਹਾਰ ਦੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਹਰ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਪਿਆਰ, ਅਪਣੱਤ, ਮੋਹ ਤੇ ਵਿਸ਼ਵਾਸ ਬਣਿਆ ਰਹੇ।
ਵਾਕਈ ਭੈਣ ਭਰਾ ਦਾ ਰਿਸ਼ਤਾ ਪਿਆਰ ਮੋਹ ਦੀਆਂ ਪਕੇਰੀਆਂ ਤੰਦਾਂ ਦੇ ਨਾਲ ਬੱਝਾ ਹੁੰਦਾ ਆ। ਇਸ ਰਿਸ਼ਤੇ ਦੇ ਵਿੱਚ ਮੋਹ ਹੁੰਦਾ ਆ, ਨਿੱਘ ਹੁੰਦਾ ਆ, ਅਪਣੱਤ ਹੁੰਦੀ ਹੈ। ਇਹ ਰਿਸ਼ਤਾ ਉਹ ਖਾਸ ਰਿਸ਼ਤਾ ਆ ਜਿਸ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਧੀਆਂ ਦੇ ਪੇਕੇ ਉਹਨਾਂ ਦੇ ਭਰਾ ਹੁੰਦੇ ਆ ਸਾਰੀ ਉਮਰ ਦੇ ਲਈ।
ਜੀ, ਵਾਕਈ ਹੀ ਦਮਨ, ਭੈਣ ਭਰਾ ਦਾ ਰਿਸ਼ਤਾ ਨਾ ਬਹੁਤ ਹੀ ਨੇੜਲਾ ਰਿਸ਼ਤਾ ਹੁੰਦਾ ਹੈ, ਬੜਿਆ ਹੀ ਭਾਵਨਾਤਮਕ ਹੁੰਦਾ ਹੈ। ਸਭ ਤੋਂ ਵਧੀਆ ਦੋਸਤ, ਸਭ ਤੋਂ ਵਧੀਆ ਸਲਾਹਕਾਰ ਭੈਣ ਭਰਾ ਹੀ ਹੁੰਦੇ ਨੇ ਤੇ ਜੇਕਰ ਮੌਕਾ ਆਏ ਤਾਂ ਇੱਕ ਦੂਜੇ ਦੇ ਮਾਂ-ਬਾਪ ਦਾ ਰੋਲ ਜਿਹੜਾ ਹੈ ਬਖੂਬੀ ਨਿਭਾਉਂਦੇ ਨੇ।
ਵਾਕਈ ਭੈਣ ਭਰਾ ਦਾ ਰਿਸ਼ਤਾ ਜਿਹੜਾ ਹੈ ਨਾ, ਮਾਂ-ਪਿਓ ਤੋਂ ਬਾਅਦ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ ਮਨੁੱਖੀ ਰਿਸ਼ਤਿਆਂ ਦੇ ਵਿੱਚ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਨਹੁੰਆਂ ਨਾਲੋਂ ਮਾਸ ਕਦੇ ਨਹੀਂ ਨਿਖੜਦਾ ਹੈਗਾ। ਭੈਣ ਭਰਾ ਹੁੰਦੇ ਆ ਜਿਨ੍ਹਾਂ ਵਿੱਚ ਬੇਸ਼ੱਕ ਜਿੰਨੀ ਮਰਜ਼ੀ ਲੜਾਈ ਹੋ ਜਾਏ, ਜਿੰਨੀ ਮਰਜ਼ੀ ਨੋਕ-ਝੋਕ ਹੋ ਜਾਵੇ, ਪਰ ਜਦੋਂ ਕਿਤੇ ਇੱਕ ਨੂੰ ਵੀ ਮੁਸੀਬਤ ਆਉਂਦੀ ਹੈ ਨਾ, ਤਾਂ ਦੂਜਾ ਭੱਜ ਕੇ ਉਹਦੇ ਨਾਲ ਜਿਹੜਾ ਆ ਖੜਨ ਨੂੰ ਤਿਆਰ ਹੋ ਜਾਂਦਾ ਆ।
ਬਿਲਕੁਲ, ਤੇ ਅੱਜ ਇਸ ਖਾਸ ਮੌਕੇ ਤੇ ਸਾਨੂੰ ਦਰਸ਼ਕਾਂ ਵੱਲੋਂ ਮੋਹ ਭਿੱਜੇ ਬਹੁਤ ਸਾਰੇ ਸੁਨੇਹੇ ਮਿਲੇ ਨੇ, ਭੈਣ ਭਰਾਵਾਂ ਨੇ ਉਹ ਸੁਨੇਹੇ ਭੇਜੇ ਨੇ ਤੇ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ। ਸ਼ੁਰੂ ਕਰੀਏ ਦਮਨ ਅਸੀਂ?
ਬਿਲਕੁਲ, ਜ਼ਰੂਰ ਜੀ।
ਸਭ ਤੋਂ ਪਹਿਲਾਂ ਸੁਨੇਹਾ ਆਇਆ ਹੈ ਸਾਨੂੰ ਹਰਪ੍ਰੀਤ ਕੌਰ ਗਿੱਲ ਵੱਲੋਂ, ਜੋ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਨੇ ਆਪਣੇ ਵੀਰੇ ਦੇ ਲਈ ਇਹ ਸੁਨੇਹਾ ਭੇਜਿਆ ਹੈ। ਵੀਰੇ ਦਾ ਨਾਮ ਹੈ ਸੁਖਜੀਤ ਸਿੰਘ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਲਿਖਦੇ ਨੇ ਕਿ ਪਹਿਲੀ ਵਾਰ ਇਦਾਂ ਹੋ ਰਿਹਾ ਹੈ ਕਿ ਰਖੜੀ ਦੇ ਮੌਕੇ ਤੇ ਉਹ ਇਕੱਠੇ ਨਹੀਂ ਹਨ। ਹਰ ਸਾਲ ਉਹ ਇਕੱਠੇ ਹੀ ਹੁੰਦੇ ਸੀ, ਪਰ ਅੱਜ ਇਸ ਖਾਸ ਦਿਹਾੜੇ ਦੇ ਉੱਤੇ ਉਹ ਇਕੱਠੇ ਨਹੀਂ ਹਨ। ਪਰ ਉਹ ਆਪਣੇ ਵੀਰੇ ਨੂੰ ਵਧਾਈ ਦਿੰਦੇ ਨੇ, ਮੁਬਾਰਕਬਾਦ ਦਿੰਦੇ ਨੇ ਤੇ ਨਾਲ ਹੀ ਨਾਲ ਇਹ ਕਹਿੰਦੇ ਨੇ ਕਿ ਜੁਗ ਜੁਗ ਜੀਵੇ ਮੇਰਾ ਵੀਰ। ਤੇ ਇਸ ਦੇ ਨਾਲ ਹੀ ਉਹ ਆਪਣੀ ਭਰਜਾਈ ਲਈ, ਯਾਨੀ ਕਿ ਭਾਬੀ ਲਈ ਵੀ ਇੱਕ ਸੁਨੇਹਾ ਦਿੰਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਭਾਬੀ ਜੀ ਮਨਜਿੰਦਰ ਕੌਰ ਜੀ ਬਹੁਤ ਹੀ ਵਧੀਆ ਨੇ ਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਤੇ ਭਾਬੀ ਦੀ ਜੋੜੀ ਸਲਾਮਤ ਰਹੇ ਤੇ ਸਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਤੇ ਅਸੀਂ ਵੀ ਅਰਦਾਸ ਕਰਦੇ ਹਾਂ ਹਰਪ੍ਰੀਤ ਜੀ ਕਿ ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਵਾਕਈ ਹੀ ਦਮਨ, ਬਹੁਤ ਹੀ ਪਿਆਰਾ ਸੁਨੇਹਾ ਹੈ। ਜਦੋਂ ਅਸੀਂ ਛੋਟੇ ਹੁੰਨੇ ਆ ਨਾ, ਅਕਸਰ ਹੀ ਭੈਣ ਭਰਾ ਲੜਦੇ ਆ ਤੇ ਮਾਪੇ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਜਦੋਂ ਵੱਡੇ ਹੋਵੋਗੇ ਤੁਸੀਂ ਜਾਂ ਵਿਆਹੇ ਜਾਓਗੇ, ਉਦੋਂ ਤੁਹਾਨੂੰ ਪਤਾ ਚੱਲੇਗਾ ਕਿ ਕਿੰਨਾ ਪਿਆਰ ਹੈ ਇਸ ਰਿਸ਼ਤੇ ਦੇ ਵਿੱਚ। ਤੇ ਜਦੋਂ ਅਸੀਂ ਵੱਡੇ ਹੁੰਨੇ ਆ, ਵਿਆਹੇ ਜਾਂਦੇ ਆ ਜਾਂ ਨੌਕਰੀਆਂ ਕਾਰਨ ਅਸੀਂ ਕਿਸੇ ਹੋਰ ਜਗ੍ਹਾ ਚਲੇ ਜਾਂਦੇ ਆ ਤੇ ਇਸ ਖਾਸ ਦਿਨ ਤੇ ਇਕੱਠੇ ਨਹੀਂ ਹੋ ਪਾਉਂਦੇ, ਫਿਰ ਸਾਨੂੰ ਬਹੁਤ ਯਾਦ ਆਉਂਦੀ ਹੈ। ਤੇ ਅਸੀਂ ਚਾਹੁੰਦੇ ਆ ਕਿ ਹਰ ਇੱਕ ਭੈਣ ਭਰਾ ਇਸ ਦਿਨ ਦੇ ਉੱਤੇ ਜ਼ਰੂਰ ਮਿਲੇ ਤੇ ਜੇਕਰ ਪਰੇਸ਼ਾਨੀਆਂ ਨੇ, ਮਜਬੂਰੀਆਂ ਨੇ ਜ਼ਿੰਦਗੀ ਦੀਆਂ, ਪਰ ਇਹ ਪਿਆਰ ਹਮੇਸ਼ਾ ਬਣਿਆ ਰਹੇ।
ਜੀ, ਅਗਲਾ ਸੁਨੇਹਾ ਸਾਨੂੰ ਆਇਆ ਹੈ ਗੁਰਧਿਆਨ ਸਿੰਘ ਹੋਰਾਂ ਦਾ ਆਪਣੀ ਛੋਟੀ ਜਿਹੀ ਭੈਣ ਪਰਿਨਾਜ਼ ਦੇ ਲਈ। ਇਹ ਸਾਨੂੰ ਭੇਜ ਰਹੇ ਆ ਪਿੰਡ ਭੱਦਲ ਥੂਆ ਤੋਂ। ਇਹ ਕਹਿ ਰਹੇ ਆ ਕਿ ਮੇਰੀ ਭੈਣ ਹਮੇਸ਼ਾ ਹੱਸਦੀ ਰਹੇ, ਵਸਦੀ ਰਹੇ, ਮੈਂ ਇਹੋ ਦੁਆ ਕਰਦਾ ਆ।
ਜੀ, ਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਤੁਸੀਂ ਦੋਵੇਂ ਹੱਸਦੇ ਰਹੋ, ਵਸਦੇ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ।
ਅਗਲਾ ਸੁਨੇਹਾ ਬਹੁਤ ਹੀ ਪਿਆਰਾ ਹੈ, ਜੋ ਕਿ ਭਾਵਿਕਾ ਨੇ ਆਪਣੇ ਭਰਾ ਜਪੀਸ਼ ਦੇ ਲਈ ਭੇਜਿਆ ਹੈ ਤੇ ਦਮਨ, ਉਹਨਾਂ ਨੇ ਕੁਝ ਲਾਈਨਾਂ ਵੀ ਲਿਖੀਆਂ ਨੇ।
ਜੀ
ਇਹ ਲਿਖਦੇ ਨੇ, ਮੇਰਾ ਛੋਟਾ ਸਾ ਪਿਆਰਾ ਭਾਈ, लगता है तू मुझे बहुत प्यारा, तुम्हारे साथ है मेरी हर खुशी, तू है मेरी आंखों का तारा, तेरी नादानियां तेरी शैतानियां मुझे दिलो जान से प्यारी हैं, तेरे साथ ही है मेरी ये जिंदगी, एक दूसरे में बसी जान हमारी है। ਤੇ ਨਾਲ ਇਹ ਵੀ ਲਿਖਦੇ ਨੇ ਕਿ ਮੇਰਾ ਭਰਾ ਹਮੇਸ਼ਾ ਖੁਸ਼ ਰਹੇ, ਸਫਲਤਾ ਦੇ ਮੁਕਾਮ ਤੱਕ ਪੁੱਜੇ, ਤੇ ਅਸੀਂ ਵੀ ਅਰਦਾਸ ਕਰਦੇ ਹਾਂ ਤੁਸੀਂ ਦੋਵੇਂ ਬਹੁਤ ਖੁਸ਼ ਰਹੋ।
ਜੀ ਅਗਲਾ ਸੁਨੇਹਾ ਸਾਨੂੰ ਭੇਜਿਆ ਆ ਪਤਵਿੰਦਰ ਕੌਰ ਹੋਰਾਂ ਨੇ ਆਪਣੇ ਭਰਾ ਤਜਿੰਦਰ ਸਿੰਘ ਦੇ ਲਈ ਲੁਧਿਆਣੇ ਤੋਂ। ਇਹ ਕਹਿੰਦੇ ਆ ਕਿ ਮੇਰੇ ਭਰਾ ਦੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਜਿਹੜੀਆਂ ਨੇ ਦਸਤਕ ਦਿੰਦੀਆਂ ਰਹਿਣ, ਉਸ ਦੀਆਂ ਬਰੂਹਾਂ ਦੇ ਉੱਤੇ ਹਮੇਸ਼ਾ ਹਾਸੇ ਖਿੜੇ ਰਹਿਣ। ਇਸੇ ਆਸ ਦੇ ਨਾਲ ਉਹ ਕਹਿੰਦੇ ਆ ਕਿ ਮੇਰਾ ਭਰਾ ਜ਼ਿੰਦਗੀ ਦੇ ਵਿੱਚ ਹਰ ਇੱਕ ਤਰੱਕੀ ਨੂੰ ਜਿਹੜਾ ਆ ਪਾਉਂਦਾ ਰਹੇ। ਅਸੀਂ ਵੀ ਇਹੋ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਹਰ ਇੱਕ ਭੈਣ ਦਾ ਸੁਪਨਾ ਪੂਰਾ ਹੋਵੇ, ਉਸ ਦਾ ਭਰਾ ਹਮੇਸ਼ਾ ਖੁਸ਼ੀ ਦੇ ਵਿੱਚ ਰਹੇ ਤੇ ਚੜ੍ਹਦੀ ਕਲਾ ਦੇ ਵਿੱਚ ਰਹੇ।
ਜੀ, ਅਗਲਾ ਸੁਨੇਹਾ ਆਇਆ ਹੈ ਗੁਰਨੂਰ ਵੱਲੋਂ। ਤੁਹਾਨੂੰ ਦੱਸ ਦਈਏ ਕਿ ਗੁਰਨੂਰ ਇਸ ਸਮੇਂ ਕੈਨੇਡਾ ਦੇ ਵਿੱਚ ਗਏ ਹੋਏ ਨੇ ਤੇ ਉਹਨਾਂ ਨੇ ਆਪਣੀਆਂ ਛੋਟੀਆਂ ਭੈਣਾਂ ਦੇ ਲਈ ਇਹ ਸੁਨੇਹਾ ਭੇਜਿਆ ਹੈ। ਉਹਨਾਂ ਦੀ ਭੈਣ ਹੈ ਪ੍ਰਕਿਰਤੀ ਤੇ ਉਹਨਾਂ ਦੇ ਹੋਰ ਵੀ ਕਜ਼ਨ ਸਿਸਟਰਸ ਨੇ, ਤੇ ਉਹ ਕਹਿੰਦੇ ਨੇ ਕਿ ਮੇਰੀਆਂ ਭੈਣਾਂ ਮੇਰੇ ਤੋਂ ਬਹੁਤ ਦੂਰ ਨੇ, ਉਹ ਭਾਰਤ ਵਿੱਚ ਨੇ, ਮੈਂ ਕੈਨੇਡਾ ਦੇ ਵਿੱਚ ਹਾਂ, ਪਰ ਮੇਰਾ ਪਿਆਰ ਹਮੇਸ਼ਾ ਉਹਨਾਂ ਦੇ ਨਾਲ ਹੈ। ਉਹ ਹਮੇਸ਼ਾ ਚਾਹੁੰਦੇ ਨੇ ਕਿ ਉਹਨਾਂ ਦੀ ਭੈਣਾਂ ਦੇ ਉੱਤੇ ਕੋਈ ਵੀ ਤੱਤੀ ਵਾ ਨਾ ਆਵੇ।
ਜੀ ਅਗਲਾ ਸੁਨੇਹਾ ਸਾਨੂੰ ਮਿਲਿਆ ਆ ਅਨਵੀਰ ਕੌਰ ਵੱਲੋਂ ਆਪਣੇ ਛੋਟੇ ਜਿਹੇ ਭਰਾ ਤੇਜਵੀਰ ਸਿੰਘ ਨੂੰ ਪਿੰਡ ਟੁੱਟ ਕਲਾਂ ਨਕੋਦਰ ਜਲੰਧਰ ਤੋਂ। ਉਹ ਮੁਬਾਰਕਬਾਦ ਦਿੰਦੇ ਨੇ ਤੇ ਅਸੀਂ ਵੀ ਇਹਨਾਂ ਨੂੰ ਢੇਰ ਸਾਰੀਆਂ ਰੱਖੜੀ ਦੇ ਤਿਉਹਾਰ ਦੀਆਂ ਮੁਬਾਰਕਬਾਦ ਕਹਿੰਦੇ ਆ।
ਜੀ, ਅਗਲੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਜੋੜੀ ਹੈ ਭੈਣ ਭਰਾ ਦੀ, ਨਾਮ ਹੈ ਜੀ ਇਹਨਾਂ ਦਾ ਦੀਆ ਸੂਦ ਤੇ ਹਰਸ਼ਿਤ ਸੂਦ, ਤੇ ਅਸੀਂ ਚਾਹੁੰਦੇ ਹਾਂ ਕਿ ਭੈਣ ਭਰਾ ਦੀ ਇਹ ਜੋੜੀ ਹਮੇਸ਼ਾ ਹੀ ਸਲਾਮਤ ਰਹੇ, ਪਰਮਾਤਮਾ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖੇ।
ਜੀ ਅਗਲਾ ਸੁਨੇਹਾ ਸਾਨੂੰ ਮਿਲਿਆ ਆ ਅਮਨਜੋਤ ਕੌਰ ਵੱਲੋਂ ਆਪਣੇ ਭਰਾ ਜਸਪ੍ਰੀਤ ਸਿੰਘ ਦੇ ਲਈ। ਇਹ ਕਹਿੰਦੇ ਆ ਕਿ ਮੇਰਾ ਭਰਾ ਜ਼ਿੰਦਗੀ ਦੇ ਵਿੱਚ ਹਰ ਇੱਕ ਮੁਕਾਮ ਨੂੰ ਹਾਸਲ ਕਰੇ, ਮੈਂ ਇਹ ਦਿਲੋਂ ਦੁਆ ਕਰਦੀ ਆ ਤੇ ਮੈਂ ਚਾਹੁੰਦੀ ਆ ਕਿ ਪਰਮਾਤਮਾ ਇਸ ਦੀ ਹਰ ਇੱਕ ਰੀਝ ਨੂੰ ਪੂਰਾ ਕਰੇ ਤੇ ਇਸ ਨੂੰ ਤਰੱਕੀਆਂ ਬਖਸ਼ੇ।
ਜੀ, ਅਗਲਾ ਮੈਸੇਜ ਆਇਆ ਹੈ ਸਾਨੂੰ ਮੋਨਿਕਾ ਜੀ ਵੱਲੋਂ। ਉਹ ਕਹਿੰਦੇ ਹੈ ਕਿ ਦੁਨੀਆ ਨੇ ਕਿੰਨੀ ਵਧੀਆ ਰੀਤ ਬਣਾਈ ਹੈ ਕਿ ਜੋ ਭਰਾ ਭੈਣ ਦਾ ਰਿਸ਼ਤਾ ਬਣਾਇਆ ਹੈ। ਉਹ ਕਹਿੰਦੇ ਕਿ ਭਰਾ ਭੈਣ ਦੇ ਰਿਸ਼ਤੇ ਵਿੱਚ ਜੋ ਮਿਠਾਸ ਹੈ, ਜੋ ਆਪਣਾਪਨ ਹੈ, ਉਹ ਸਾਨੂੰ ਕਿਤੋਂ ਹੋਰ ਨਹੀਂ ਮਿਲ ਸਕਦਾ, ਕਿਉਂਕਿ ਭਰਾ ਭੈਣ ਜਿਹਨੂੰ ਕਹਿੰਦੇ ਆ ਨਾ ਕਿ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ, ਹਮੇਸ਼ਾ ਸੁੱਖ ਦੁੱਖ ਵਿੱਚ ਆਣ ਖੜੇ ਹੋ ਜਾਂਦੇ ਨੇ, ਭਾਵੇਂ ਸੌ ਗਿਲੇ ਸ਼ਿਕਵੇ ਹੋਣ, ਪਰ ਜਦੋਂ ਪਰੇਸ਼ਾਨੀ ਆਂਦੀ ਹੈ ਨਾ ਤਾਂ ਭੈਣ ਭਰਾ ਸਭ ਤੋਂ ਅੱਗੇ ਖੜੇ ਹੁੰਦੇ ਨੇ, ਤੇ ਇਸ ਮੌਕੇ ਤੋਂ ਆਪਣੇ ਭਰਾ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਨੇ।
ਜੀ ਅਗਲਾ ਸੁਨੇਹਾ ਸਾਨੂੰ ਆਇਆ ਹੈ ਇਬਰਤ ਦਾ ਆਪਣੇ ਭਰਾ ਮਨਵੀਰ ਦੇ ਲਈ। ਇਹ ਛੋਟੇ ਭੈਣ ਭਰਾਵਾਂ ਦੀ ਜੋੜੀ ਅਸੀਂ ਚਾਹੁੰਦੇ ਹਾਂ ਹਮੇਸ਼ਾ ਸਲਾਮਤ ਰਹੇ, ਹੱਸਦੇ ਰਹਿਣ, ਵਸਦੇ ਰਹਿਣ ਇਹ ਤੇ ਇਸੇ ਤਰ੍ਹਾਂ ਪਿਆਰ ਦੇ ਨਾਲ ਇਹ ਸਾਰੀ ਜ਼ਿੰਦਗੀ ਬਤੀਤ ਕਰਦੇ ਰਹਿਣ।
ਜੀ, ਅਗਲਾ ਸੁਨੇਹਾ ਹੈ ਦਵਿੰਦਰ ਢਿੱਲੋਂ ਜੀ ਵੱਲੋਂ। ਤੁਹਾਨੂੰ ਦੱਸ ਦਈਏ ਕਿ ਸਾਹਿਤਕਾਰਾਂ ਨੇ, ਬਹੁਤ ਵਧੀਆ ਲਿਖਦੇ ਨੇ, ਤੇ ਉਹਨਾਂ ਨੇ ਸੁਨੇਹਾ ਸਾਰਿਆਂ ਲਈ ਭੇਜਿਆ ਹੈ ਦਮਨ। ਉਹ ਕਹਿੰਦੇ ਨੇ ਕਿ ਹਰ ਇੱਕ ਭਰਾ, ਹਰ ਇੱਕ ਭੈਣ ਤੇ ਇਹ ਰਿਸ਼ਤਾ ਜਿਹੜਾ ਹੈ ਹਮੇਸ਼ਾ ਉਹਨਾਂ ਦਾ ਸਲਾਮਤ ਰਹੇ, ਕਿਉਂਕਿ ਇਹ ਰਿਸ਼ਤਾ ਲਾਲਚ ਦਾ ਨਹੀਂ ਹੁੰਦਾ।
ਜੀ
ਉਹ ਕਹਿੰਦੇ ਨੇ ਕਿ ਭੈਣਾਂ ਕਿਸੇ ਲਾਲਚ ਦੇ ਕਾਰਨ ਭਰਾਵਾਂ ਨੂੰ ਰੱਖੜੀ ਨਹੀਂ ਬੰਨ੍ਹਦੀਆਂ, ਬਲਕਿ ਇਹ ਅਪਣੱਤ ਦਾ ਹੁੰਦਾ ਹੈ। ਇਹ ਉਹ ਜੋ ਧਾਗਾ ਹੁੰਦਾ ਹੈ, ਬੜਾ ਹੀ ਮੋਹ ਭਿੱਜਿਆ ਧਾਗਾ ਹੁੰਦਾ ਹੈ, ਉਸ ਵਿੱਚ ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ। ਇਸ ਲਈ ਇਸ ਰਿਸ਼ਤੇ ਨੂੰ, ਇਸ ਤਿਉਹਾਰ ਨੂੰ ਬੜੀ ਹੀ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਹੈ, ਹੱਸ ਕੇ ਮਿਲਣਾ ਚਾਹੀਦਾ ਹੈ। ਬਹੁਤ ਵਧੀਆ ਸੁਨੇਹਾ ਹੈ। ਇਹਨਾਂ ਦੇ ਭਰਾ ਨੇ ਬਲਕਾਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਤੇ ਇਸ ਮੌਕੇ ਤੇ ਇਹਨਾਂ ਨੇ ਸੁਖਵੰਤ ਸਿੰਘ, ਜੋ ਇਹਨਾਂ ਦੇ ਭਰਾ ਇਸ ਸਮੇਂ ਇਸ ਦੁਨੀਆ ਵਿੱਚ ਨਹੀਂ ਹਨ, ਉਹਨਾਂ ਨੂੰ ਵੀ ਯਾਦ ਕੀਤਾ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਜਿੱਥੇ ਵੀ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜੋ ਤੁਹਾਡੇ ਭਰਾ ਇਸ ਦੁਨੀਆ ਦੇ ਵਿੱਚ ਨੇ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ।
ਅਗਲਾ ਸੁਨੇਹਾ ਸਾਨੂੰ ਮਿਲਿਆ ਆ ਅਰਮਾਨ ਦਾ ਆਪਣੀ ਭੈਣ ਰਜਿੰਦਰ ਕੌਰ ਦੇ ਲਈ। ਇਹ ਆਪਣੀ ਭੈਣ ਲਈ ਦੁਆਵਾਂ ਕਰਦੇ ਆ ਤੇ ਉਸ ਨੂੰ ਰੱਖੜੀ ਦੇ ਤਿਉਹਾਰ ਦੀ ਮੁਬਾਰਕਬਾਦ ਕਹਿੰਦੇ ਆ। ਇਹ ਕਹਿੰਦੇ ਆ ਕਿ ਜਿਵੇਂ ਉਹ ਮੇਰੇ ਲਈ ਲੰਬੀ ਉਮਰ ਦੀ ਦੁਆ ਕਰਦੀ ਹੈ ਤੇ ਮੈਂ ਵੀ ਉਸ ਲਈ ਦੁਆ ਕਰਦਾ ਵਾਂ ਕਿ ਉਸ ਦੀ ਵੀ ਪਰਮਾਤਮਾ ਲੰਬੀ ਉਮਰ ਬਖਸ਼ੇ।
ਜੀ, ਅਗਲਾ ਸੁਨੇਹਾ ਹੈ ਰਚਨਾ ਜੀ ਵੱਲੋਂ, ਜੋ ਕਿ ਉਹਨਾਂ ਨੇ ਆਪਣੇ ਭਰਾ ਕਨੂ ਲਈ ਭੇਜਿਆ ਹੈ ਤੇ ਉਹਨਾਂ ਨੇ ਇੱਕ ਬਹੁਤ ਹੀ ਪਿਆਰੀ ਜਿਹੀ ਕਵਿਤਾ ਵੀ ਲਿਖੀ ਹੈ। ਉਹ ਲਿਖਦੇ ਨੇ, मेरा छोटा सा प्यारा भाई, माता पिता की आंखों का तारा, हम दोनों बहनों का वह राज दुलारा। हमारे घर आंगन की है जान, दिल का बहुत ही सच्चा है, निस्वार्थ प्यार भरा है मन में, स्वभाव से बहुत ही अच्छा है। राधा कृष्ण का वो भक्त है, मंदिर जाना उसे भाता है, पालकी की सेवा वो करता है और उसकी भक्ति को दर्शाता है। प्रभु से है यही प्रार्थना, वे अच्छी सेहत व सुख पाए, अपनी जिंदगी के अनमोल पल खुशी व समृद्धि से बिताए। ਜੀ ਰਚਨਾ ਜੀ, ਬਹੁਤ ਬਹੁਤ ਮੁਬਾਰਕਬਾਦ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਤਿਉਹਾਰ ਖੁਸ਼ੀਆਂ ਖੇੜਾ ਲੈ ਕੇ ਆਵੇ।
ਜੀ, ਅਗਲਾ ਸੁਨੇਹਾ ਸਾਨੂੰ ਮਿਲਿਆ ਆ ਸਰੋਜ ਬਲੀਮ ਵੱਲੋਂ। ਇਹ ਆਪਣੇ ਭਰਾ ਕਰਮਜੀਤ ਬਲੀਮ ਤੇ ਭਾਬੀ ਸੀਮਾ ਬਲੀਮ ਤੇ ਆਪਣੇ ਦੂਸਰੇ ਭਰਾ ਚਰਨਜੀਤ ਬਲੀਮ ਤੇ ਆਪਣੀ ਭਾਬੀ ਸੀਮਾ ਬਲੀਮ ਨੂੰ ਮੁਬਾਰਕਬਾਦ ਦਿੰਦੇ ਨੇ ਰੱਖੜੀ ਦੀ ਤੇ ਨਾਲ ਹੀ ਇਹ ਕਹਿੰਦੇ ਆ ਕਿ ਮੈਂ ਚਾਹੁੰਦੀ ਆ ਕਿ ਮੇਰੇ ਭਰਾਵਾਂ ਦੀਆਂ ਲੰਮੀਆਂ ਉਮਰਾਂ ਹੋਣ ਔਰ ਜਿਸ ਵੀ ਕੰਮ ਨੂੰ ਹੱਥ ਪਾਉਣ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਜੀ, ਅਗਲਾ ਸੁਨੇਹਾ ਆਇਆ ਹੈ ਜੀ ਸੋਫੀਆ ਵੱਲੋਂ ਤੇ ਉਹਨਾਂ ਨੇ ਆਪਣੇ ਭਰਾਵਾਂ ਲਈ ਇਹ ਸੁਨੇਹਾ ਭੇਜਿਆ ਹੈ। ਭਰਾਵਾਂ ਦੇ ਨਾਮ ਨੇ ਲੱਕੀ, ਅਰਮਾਨ ਤੇ ਇਰਫਾਨ। ਉਹ ਕਹਿੰਦੇ ਨੇ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਬਹੁਤ ਹੀ ਪਿਆਰ ਕਰਨ ਵਾਲੇ ਇੰਨੇ ਵਧੀਆ ਭਰਾ ਮਿਲੇ ਨੇ ਤੇ ਮੈਨੂੰ ਲੱਗਦਾ ਹੈ ਕਿ ਉਹ ਤਿੰਨੋਂ ਭਰਾ ਵੀ ਬਹੁਤ ਖੁਸ਼ਕਿਸਮਤ ਨੇ ਜੋ ਉਹਨਾਂ ਨੂੰ ਇੰਨੀ ਪਿਆਰੀ ਭੈਣ ਮਿਲੀ ਹੈ, ਜੋ ਉਹਨਾਂ ਦੇ ਲਈ ਸੁਨੇਹਾ ਭੇਜ ਰਹੀ ਹੈ ਕਿ ਮੇਰੇ ਤਿੰਨੋਂ ਭਰਾ ਜਿਹੜੇ ਆ ਉਹ ਜਿਉਂਦੇ ਵਸਦੇ ਰਹਿਣ।
ਜੀ, ਅਗਲਾ ਸੁਨੇਹਾ ਸਾਨੂੰ ਕੈਨੇਡਾ ਤੋਂ ਆਇਆ ਹੈ ਜਸਨੂਰ ਸਿੰਘ ਵੱਲੋਂ, ਆਪਣੀ ਭੈਣ ਰਹਿਤ ਦੇ ਲਈ ਭੇਜਿਆ ਗਿਆ ਹੈ ਤੇ ਨਾਲ ਹੀ ਉਹ ਲਿਖਦੇ ਆ ਕਿ ਮੈਂ ਚਾਹੁੰਦਾ ਵਾਂ ਕਿ ਮੇਰੀ ਭੈਣ ਦਾ ਹਰ ਇੱਕ ਸੁਪਨਾ ਪੂਰਾ ਹੋਵੇ, ਜੋ ਵੀ ਉਹ ਵੇਖੇ ਤੇ ਪਰਮਾਤਮਾ ਉਸ ਨੂੰ ਹਮੇਸ਼ਾ ਖੁਸ਼ ਰੱਖੇ।
ਜੀ, ਅਗਲੀ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਹੈ ਜੀ ਨਵਦੀਪ ਕੌਰ ਢਿੱਲੋਂ ਦੀ, ਮਨਦੀਪ ਸਿੰਘ ਢਿੱਲੋਂ ਦੀ ਤੇ ਇਸ ਦੇ ਨਾਲ ਨੇ ਰਮਨਦੀਪ ਸਿੰਘ ਢਿੱਲੋਂ ਜੀ।
ਤਿੰਨੋਂ ਭੈਣ ਭਰਾ ਨੇ ਜੋ ਕਿ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਨੇ ਤੇ ਇੱਕ ਦੂਸਰੇ ਦਾ ਸਾਥ ਦੇ ਰਹੇ ਨੇ। ਸਿਰਫ ਭਾਰਤ ਵਿੱਚ ਹੀ ਉਹਨਾਂ ਨੇ ਇੱਕ ਦੂਸਰੇ ਦਾ ਸਾਥ ਨਹੀਂ ਦਿੱਤੇ, ਵਿਦੇਸ਼ ਦੀ ਧਰਤੀ ਉੱਤੇ ਜਾ ਕੇ ਵੀ ਇੱਕ ਦੂਜੇ ਦਾ ਸਾਥ ਨਿਭਾ ਰਹੇ ਨੇ। ਤੁਸੀਂ ਹਮੇਸ਼ਾ ਹੀ ਇੱਕ ਦੂਸਰੇ ਦਾ ਸਾਥ ਨਿਭਾਉਂਦੇ ਰਹੋ, ਇਹੀ ਅਸੀਂ ਕਾਮਨਾ ਕਰਦੇ ਹਾਂ।
ਜੀ, ਅਗਲਾ ਸੁਨੇਹਾ ਸਾਨੂੰ ਭੇਜਿਆ ਆ ਦੋ ਭਰਾਵਾਂ ਵੱਲੋਂ, ਜੋ ਨੇ ਹਰਪ੍ਰੀਤ ਸਿੰਘ ਤੇ ਰਣਜੀਤ ਸਿੰਘ, ਜੋ ਲੁਧਿਆਣਾ ਤੋਂ ਨੇ। ਇਹ ਆਪਣੀ ਭੈਣ ਮਨਪ੍ਰੀਤ ਦੇ ਲਈ ਦੁਆਵਾਂ ਕਰਦੇ ਨੇ ਤੇ ਇਹਨਾਂ ਨੇ ਇੱਕ ਬਹੁਤ ਹੀ ਸੋਹਣਾ ਸੁਨੇਹਾ ਭੇਜਿਆ ਆ। ਇਹ ਲਿਖਦੇ ਆ ਕਿ ਭੈਣ ਅਸਮਾਨ ਦਾ ਤਾਰਾ ਏ, ਰਿਸ਼ਤਾ ਭੈਣ ਦਾ ਸੱਚੀ ਸਭ ਤੋਂ ਪਿਆਰਾ ਏ। ਵਾਕਈ ਭੈਣ ਭਰਾ ਦਾ ਰਿਸ਼ਤਾ ਬਹੁਤ ਪਿਆਰਾ ਹੁੰਦਾ ਆ। ਅਸੀਂ ਵੀ ਦੁਆ ਕਰਦੇ ਹਾਂ ਕਿ ਇਹਨਾਂ ਭੈਣ ਭਰਾਵਾਂ ਦਾ ਰਿਸ਼ਤਾ ਇਸੇ ਤਰ੍ਹਾਂ ਬਣਿਆ ਰਹੇ, ਇਹ ਭੈਣ ਭਰਾ ਇੱਕ ਦੂਜੇ ਦਾ ਸਾਥ ਹਮੇਸ਼ਾ ਦਿੰਦੇ ਰਹਿਣ ਤੇ ਖੁਸ਼ੀਆਂ ਮਾਣਦੇ ਰਹਿਣ। ਅਗਲਾ ਸੁਨੇਹਾ ਸਾਡੇ ਕੋਲ ਆਇਆ ਹੈ ਰਾਜੇਸ਼ ਦਾ, ਆਪਣੀਆਂ ਛੋਟੀਆਂ-ਛੋਟੀਆਂ ਭੈਣਾਂ ਚੰਚਲ ਤੇ ਸ਼ਿਵਾਨੀ ਦੇ ਲਈ। ਇਹ ਕਹਿੰਦੇ ਨੇ ਕਿ ਸਥਿਤੀਆਂ ਭਾਵੇਂ ਜਿਹੋ ਜਿਹੀਆਂ ਮਰਜ਼ੀ ਹੋਣ, ਮੈਂ ਆਪਣੀਆਂ ਭੈਣਾਂ ਦੇ ਨਾਲ ਹਮੇਸ਼ਾ ਖੜਾ ਰਹਾਂਗਾ।
ਜੀ, ਇਹ ਫੋਟੋ ਬਹੁਤ ਹੀ ਖੂਬਸੂਰਤ ਹੈ ਦਮਨ, ਕਿਉਂਕਿ ਇਸ ਵਿੱਚ ਬੜੇ ਸਾਰੇ ਛੋਟੇ-ਛੋਟੇ ਭੈਣ ਭਰਾ ਨੇ। ਇਹੀ ਖੂਬਸੂਰਤੀ ਹੈ ਨਾ ਕਿ ਇਸ ਦਿਨ ਬਹੁਤ ਸਾਰੇ ਜਿਹੜੇ ਆਪਾਂ ਭੈਣ ਭਰਾ ਮਿਲਦੇ ਆ। ਕਈ ਵਾਰੀ ਹੁੰਦਾ ਹੈ ਕਿ ਬੜਾ ਸਮਾਂ ਬੀਤ ਜਾਂਦਾ ਹੈ, ਕਈ ਮਹੀਨੇ ਲੰਘ ਜਾਂਦੇ ਆ, ਅਸੀਂ ਆਪਣੇ ਭੈਣ ਭਰਾਵਾਂ ਨੂੰ ਨਹੀਂ ਮਿਲ ਪਾਉਂਦੇ, ਪਰ ਇਹ ਖਾਸ ਦਿਨ ਹੁੰਦਾ ਹੈ ਜਦੋਂ ਸਾਰੇ ਇਕੱਠੇ ਹੁੰਦੇ ਆ। ਤੇ ਇਹੀ ਤਸਵੀਰ ਉਹਨਾਂ ਨੇ ਕੈਮਰੇ ਵਿੱਚ ਕੈਦ ਕੀਤੀ ਹੈ ਜੋ ਅੱਜ ਸਾਨੂੰ ਭੇਜੀ ਹੈ। ਤੇ ਤਸਵੀਰ 'ਚ ਤੁਸੀਂ ਦੇਖ ਰਹੇ ਆ ਕਰਮਜੀਤ, ਪਰਮਜੀਤ, ਪਵਨ ਸਿੰਘ, ਚੰਚਲ, ਸ਼ਿਵਾਨੀ ਤੇ ਵਕੀਲ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਜ਼ਿੰਦਗੀ 'ਚ ਤਰੱਕੀਆਂ ਬਖਸ਼ੇ ਪਰਮਾਤਮਾ ਤੁਹਾਨੂੰ, ਇਹੀ ਅਰਦਾਸ ਹੈ।
ਜੀ, ਬਾਕੀ ਅਗਲਾ ਸੁਨੇਹਾ ਸਾਨੂੰ ਆਇਆ ਹੈ ਸ਼ੁਬਰੀਨ ਕੌਰ ਵੱਲੋਂ ਆਪਣੇ ਭਰਾ ਅਦਬਵੀਰ ਦੇ ਲਈ ਪਿੰਡ ਤਲਵੰਡੀ ਮਲਿਕ ਤੋਂ। ਇਹ ਕਹਿੰਦੇ ਆ ਕਿ ਮੈਂ ਚਾਹੁੰਦੀ ਆ ਮੇਰਾ ਭਰਾ ਖੁਸ਼ੀਆਂ ਖੇੜਿਆਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਵੇ ਤੇ ਹਮੇਸ਼ਾ ਤਰੱਕੀ ਕਰੇ ਤੇ ਅਸੀਂ ਇਸੇ ਤਰ੍ਹਾਂ ਹੱਸਦੇ ਵਸਦੇ ਰਹੀਏ।
ਅਗਲਾ ਸੁਨੇਹਾ ਆਇਆ ਹੈ ਅਨੀਤਾ ਜੀ ਵੱਲੋਂ ਜੋ ਜਲੰਧਰ ਰਹਿ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਕ ਕੋਲਾਜ ਭੇਜਿਆ ਹੈ ਜਿਸ ਦੇ ਵਿੱਚ ਇੱਕ ਪਾਸੇ ਉਹ ਆਪਣੇ ਭਰਾ ਦੇ ਨਾਲ ਨੇ, ਦੂਸਰੇ ਪਾਸੇ ਉਹਨਾਂ ਦੇ ਬੱਚੇ ਨੇ, ਯਾਨੀ ਕਿ ਭੈਣ ਭਰਾ ਨੇ। ਤੇ ਹਮੇਸ਼ਾ ਇਹ ਜੋੜੀ ਬਣੀ ਰਹੇ ਭੈਣ ਭਰਾਵਾਂ ਦੀ, ਤੁਹਾਡੀ ਵੀ, ਤੁਹਾਡੇ ਬੱਚਿਆਂ ਦੀ ਵੀ। ਤੇ ਇਹ ਤਿਉਹਾਰ ਜਿਹੜਾ ਹੈ ਹਰ ਸਾਲ ਤੁਸੀਂ ਇਸੇ ਤਰੀਕੇ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਉਂਦੇ ਰਹੋ।
ਅਗਲਾ ਸੁਨੇਹਾ ਸਾਨੂੰ ਭੇਜਿਆ ਆ ਕੈਨੇਡਾ ਤੋਂ ਅਮਨਪ੍ਰੀਤ ਕੌਰ ਹੋਰਾਂ ਵੱਲੋਂ ਆਪਣੇ ਭਰਾ ਸੁਖਪ੍ਰੀਤ ਦੇ ਲਈ। ਇਹ ਕਹਿੰਦੇ ਆ ਕਿ ਮੇਰੀ ਹਮੇਸ਼ਾ ਇਹੋ ਦੁਆ ਆ, ਉਸ ਪਰਮਾਤਮਾ ਅੱਗੇ ਅਰਦਾਸ ਹੈ ਕਿ ਮੇਰੇ ਭਰਾ ਦੀ ਜ਼ਿੰਦਗੀ ਹਮੇਸ਼ਾ ਖੁਸ਼ੀਆਂ ਖੇੜਿਆਂ ਦੇ ਨਾਲ ਭਰੀ ਰਹੇ, ਉਸ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਦੁੱਖ ਨਾ ਆਵੇ ਤੇ ਪਰਮਾਤਮਾ ਉਸ ਨੂੰ ਹਮੇਸ਼ਾ ਤਰੱਕੀ ਬਖਸ਼ਦਾ ਰਹੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਜੀ ਹਾਂ, ਇਹ ਭੈਣ ਭਰਾ ਦੀ ਜੋੜੀ ਹੈ ਮਹਿਰੀਤ ਤੇ ਗੁਰਸ਼ਬਦ ਦੀ, ਜੋ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਦੋਵੇਂ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਇਹ ਤਿਉਹਾਰ ਸੈਲੀਬ੍ਰੇਟ ਕਰ ਰਹੇ ਨੇ। ਤੇ ਇਸ ਭੈਣ ਭਰਾ ਦੀ ਜੋੜੀ ਜਿਹੜੀ ਆ ਪ੍ਰਮਾਤਮਾ ਹਮੇਸ਼ਾ ਸਲਾਮਤ ਰੱਖੇ, ਇਹੀ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ।
ਜੀ, ਅਗਲਾ ਸੁਨੇਹਾ ਆਇਆ ਆ, ਇਹ ਬਹੁਤ ਖਾਸ ਆ ਸੁਨੇਹਾ, ਇਹ ਦੋ ਭੈਣਾਂ ਵੱਲੋਂ ਇੱਕ ਦੂਜੇ ਨੂੰ ਭੇਜਿਆ ਗਿਆ ਆ।
ਕਿਆ ਬਾਤ ਹੈ।
ਇਹ ਸੁਨੇਹਾ ਭੇਜਿਆ ਆ ਮਨਰਾਜ ਕੌਰ ਤੇ ਨਿਮਰਤ ਕੌਰ ਵੱਲੋਂ।
ਪਿੰਡ ਜਿਹੜਾ ਹੈ ਇਹਨਾਂ ਦਾ ਜਵਾਰਪੁਰ ਹੈਗਾ ਆ। ਮਨਰਾਜ ਕਹਿੰਦੀ ਹੈ ਕਿ ਮੈਂ ਹਮੇਸ਼ਾ ਦੁਆ ਕਰਦੀ ਹਾਂ ਕਿ ਮੇਰੀ ਭੈਣ ਨਿਮਰਤ ਹਮੇਸ਼ਾ ਖੁਸ਼ ਰਹੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਅਸੀਂ ਜਿਹੜਾ ਆ ਦੋਵੇਂ ਜਾਣੀਆਂ ਰਲ ਮਿਲ ਜ਼ਿੰਦਗੀ ਦੇ ਵਿੱਚ ਤਰੱਕੀ ਕਰਦੀਆਂ ਰਹੀਏ।
ਬਹੁਤ ਹੀ ਖੂਬਸੂਰਤ ਸੁਨੇਹਾ ਹੈ।
ਅਗਲਾ ਸੁਨੇਹਾ ਸਾਨੂੰ ਭੇਜਿਆ ਆ ਰਾਣੀ ਤੇ ਪੱਪੀ ਵੱਲੋਂ ਆਪਣੇ ਭਰਾ ਮੱਖਣ ਦੇ ਲਈ। ਇਹ ਕਹਿੰਦੇ ਆ ਕਿ ਅਸੀਂ ਚਾਹੁੰਦੇ ਆ ਸਾਡਾ ਭਰਾ ਹਮੇਸ਼ਾ ਤੰਦਰੁਸਤ ਰਹੇ, ਜਿਸ ਵੀ ਕੰਮ ਨੂੰ ਹੱਥ ਪਾਏ ਪਰਮਾਤਮਾ ਉਸ ਦਾ ਸਾਥ ਦੇਵੇ ਤੇ ਉਹ ਹਮੇਸ਼ਾ ਤਰੱਕੀਆਂ ਕਰਦਾ ਰਹੇ।
ਜੀ ਦਮਨ, ਤੁਸੀਂ ਵੇਖਿਆ ਹੈ ਭਾਵੇਂ ਕਿ ਭੈਣ ਭਰਾ ਦੇ ਰਿਸ਼ਤੇ ਵਿੱਚ ਨਾ ਹਰ ਰਿਸ਼ਤੇ ਦੇ ਵਿੱਚ ਨੋਕ ਝੋਕ ਹੁੰਦੀ ਹੈ, ਲੜਾਈ ਹੁੰਦੀ ਹੈ, ਪਰ ਇਹ ਤਿਉਹਾਰ ਹੀ ਅਜਿਹਾ ਹੈ ਕਿ ਚਾਹੇ ਭੈਣ ਜਿਹੜੀ ਹੈ ਸਾਰਾ ਸਾਲ ਆਪਣੇ ਪੇਕੇ ਨਾ ਜਾਵੇ ਵਿਆਹ ਤੋਂ ਬਾਅਦ, ਲੇਕਿਨ ਇਸ ਤਿਉਹਾਰ ਦੇ ਨਜ਼ਦੀਕ ਆਂਦੇ ਨਾ ਉਹਦੇ ਦਿਲ ਦੇ ਵਿੱਚ ਹੁੰਦਾ ਹੈ ਕਿ ਮੈਂ ਫਟਾਫਟ ਦੌੜ ਕੇ ਆਪਣੇ ਭਰਾ ਕੋਲ ਚਲੀ ਜਾਵਾਂ, ਤੇ ਭਰਾ ਜਿਹੜਾ ਹੈ ਉਹ ਇੰਤਜ਼ਾਰ ਕਰਦਾ ਹੈ ਇਸ ਤਿਉਹਾਰ ਦਾ ਕਿ ਮੇਰੀ ਭੈਣ ਆਏਗੀ, ਬੜੀ ਚਾਅ ਦੇ ਨਾਲ ਰੱਖੜੀ ਬੰਨੇਗੀ। ਮਜ਼ਾਕ ਮਜ਼ਾਕ ਦੇ ਵਿੱਚ ਭਾਵੇਂ ਇਹ ਮੀਮਸ ਚੱਲ ਜਾਂਦੇ ਆ ਵੀ ਕਿੰਨੇ ਪੈਸੇ ਦੇਂਗਾ, ਜਾਂ ਕਈ ਲੋਕ ਕਹਿ ਦਿੰਦੇ ਇਹ ਤਾਂ ਪੈਸਿਆਂ ਦਾ ਤੱਕ ਸੀਮਤ ਰਹਿ ਗਿਆ ਹੈ, ਪਰ ਨਹੀਂ, ਅਜਿਹਾ ਨਹੀਂ ਹੈ। ਜੇਕਰ ਇਹ ਰਿਸ਼ਤੇ ਜਿਹੜੇ ਆ ਨਾ ਪੈਸਿਆਂ ਤੱਕ ਸੀਮਤ ਹੁੰਦੇ ਤਾਂ ਦਮਨ ਬਹੁਤ ਸਾਰੀਆਂ ਉਦਾਹਰਨਾਂ ਦੇਖ ਲਓ, ਭੈਣ ਭਰਾ ਜਿਹੜੇ ਆ ਉਹ ਆਪਣੇ ਜਾਨ ਤੱਕ ਜਿਹੜੇ ਇੱਕ ਦੂਜੇ ਤੋਂ ਵਾਰ ਦਿੰਦੇ ਆ। ਭੈਣ ਭਰਾ ਜਿਹੜੇ ਆ ਉਹ ਇੰਨਾ ਕੋ ਵੀ ਹੰਝੂ ਇੱਕ ਦੂਜੇ ਦੇ ਦੇਖ ਨਹੀਂ ਸਕਦੇ। ਮੰਨਿਆ ਕਿ ਸਮੇਂ ਦੇ ਨਾਲ ਨਾਲ ਜਿਹੜੇ ਆ ਇਸ ਰਿਸ਼ਤੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਆ ਕਮੀ ਆ ਰਹੀ ਹੈ, ਪਰ ਉਹਨਾਂ ਦੀ ਜਿਹੜੀ ਗਿਣਤੀ ਆ ਨਾ ਉਹ ਆਟੇ ਵਿੱਚ ਲੂਣ ਦੇ ਬਰਾਬਰ ਹੈ। ਅਸੀਂ ਆਟੇ ਵੱਲ ਨਜ਼ਰ ਮਾਰੀਏ, ਲੂਣ ਵੱਲ ਨਜ਼ਰ ਨਾ ਮਾਰੀਏ। ਜਿਨ੍ਹਾਂ ਦੇ ਰਿਸ਼ਤੇ ਦੇ ਵਿੱਚ ਥੋੜੀ ਕੁੜੱਤਣ ਹੈ ਉਹ ਵੀ ਠੀਕ ਹੋ ਜਾਏਗੀ ਪਰਮਾਤਮਾ ਦੀ ਮਿਹਰ ਸਦਕਾ। ਜਿਹੜੀ ਆ ਅਸੀਂ ਚਾਹੁੰਦੇ ਆ ਕਿ ਜੇਕਰ ਕਿਸੇ ਦੇ ਰਿਸ਼ਤੇ 'ਚ ਕੁੜੱਤਣ ਹੈ ਤਾਂ ਉਹ ਦੂਰ ਹੋ ਜਾਵੇ, ਪਰ ਹਾਂ ਇਹ ਰਿਸ਼ਤਾ ਜਿਹੜਾ ਹੈ ਇਹ ਪਿਆਰ ਦਾ ਹੈ, ਮੋਹ ਦਾ ਹੈ, ਵਿਸ਼ਵਾਸ ਦਾ ਹੈ, ਨਿੱਘ ਦਾ ਹੈ ਤੇ ਇਹ ਹਮੇਸ਼ਾ ਹੀ ਬਣਿਆ ਰਹਿਣਾ ਚਾਹੀਦਾ ਹੈ ਤੇ ਇਹ ਤਿਉਹਾਰ ਹਮੇਸ਼ਾ ਸੈਲੀਬ੍ਰੇਟ ਹੋਣੇ ਚਾਹੀਦੇ ਨੇ।
ਜੀ ਜੀ, ਤੁਸੀਂ ਜਿਵੇਂ ਕਿਹਾ ਹੈਗਾ ਕਿ ਭੈਣਾਂ ਨੂੰ ਖਿੱਚ ਪੈਂਦੀ ਹੈਗੀ ਕਿ ਉਹ ਜਲਦੀ ਜਿਹੜਾ ਹੈ ਆਪਣੇ ਘਰਾਂ ਤੱਕ ਪਹੁੰਚ ਜਾਣ। ਕਈ ਵਾਰੀ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਭੈਣ ਭਰਾ ਇੱਕ ਦੂਜੇ ਨੂੰ ਨਹੀਂ ਮਿਲ ਪਾਉਂਦੇ ਹੈਗੇ, ਪਰ ਫਿਰ ਵੀ ਜਿਹੜਾ ਆ ਭੈਣ ਭਰਾ ਇੱਕ ਦੂਜੇ ਨੂੰ ਰੱਖੜੀ ਭੇਜਦੇ ਆ।
ਜੀ। ਹੂੰ ਜੀ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੰਡੇ ਜਿਹੜੇ ਆ, ਬਹੁਤ ਸਾਰੀਆਂ ਕੁੜੀਆਂ ਵਿਦੇਸ਼ਾਂ 'ਚ ਚਲੇ ਗਏ ਆ, ਉਹ ਆਪਣੇ ਭੈਣ ਭਰਾਵਾਂ ਨੂੰ ਉੱਥੇ ਰੱਖੜੀ ਜਿਹੜੀ ਆ ਭੇਜਦੇ ਆ।
ਹੂੰ
ਭੈਣਾਂ ਜਿਹੜੀਆਂ ਨੇ ਭਾਰਤ 'ਚ ਨੇ ਤਾਂ ਉਹ ਵਿਦੇਸ਼ 'ਚ ਆਪਣੇ ਭਰਾ ਨੂੰ ਰੱਖੜੀ ਭੇਜਦੀਆਂ ਨੇ, ਜਿਨ੍ਹਾਂ ਦੇ ਭਰਾ ਭਾਰਤ ਵਿੱਚ ਨੇ ਭੈਣਾਂ ਵਿਦੇਸ਼ ਤੋਂ ਉਹਨਾਂ ਲਈ ਰੱਖੜੀ ਭੇਜਦੀਆਂ ਨੇ।
ਜੀ।
ਜਾਣੀ ਇਹ ਜਿਹੜਾ ਆ ਬਹੁਤ ਵਧੀਆ ਤਿਉਹਾਰ ਆ ਭੈਣ ਭਰਾ ਦਾ, ਜਿਹੜਾ ਉਹਨਾਂ ਦਾ ਪਿਆਰ ਦਿਖਾਉਂਦਾ ਆ। ਤੇ ਅਗਲੇ ਜਿਹੜਾ ਸਾਨੂੰ ਸੁਨੇਹਾ ਭੇਜਿਆ ਆ ਉਹ ਭੇਜਿਆ ਆ ਮੀਨਾ ਬਲੀਮ ਵੱਲੋਂ ਆਪਣੇ ਭਰਾ ਕਰਮਜੀਤ ਬਲੀਮ ਦੇ ਲਈ, ਜੋ ਕਿ ਮੁੱਲੇਪੁਰ ਥਾਣੇ ਦੇ ਨਾਲ ਸੰਬੰਧਿਤ ਨੇ। ਅਸੀਂ ਵੀ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਦੁਆ ਕਰਦੇ ਹਾਂ ਕਿ ਉਹਨਾਂ ਦਾ ਭਰਾ ਹਮੇਸ਼ਾ ਖੁਸ਼ ਰਹੇ, ਚੜ੍ਹਦੀ ਕਲਾ 'ਚ ਰਹੇ, ਪਰਮਾਤਮਾ ਉਸ ਨੂੰ ਤਰੱਕੀਆਂ ਬਖਸ਼ਦਾ ਰਹੇ। ਜੀ, ਅਗਲਾ ਸੁਨੇਹਾ ਸਾਨੂੰ ਮਿਲਿਆ ਆ ਸਿਲਕੀ ਜੋਤੀ ਤੇ ਰਾਹੁਲ ਵੱਲੋਂ ਪਿੰਡ ਮੀਆਂਪੁਰ ਠਾਣਾ ਤੋਂ।
ਇਹ ਜਿਹੜਾ ਆ ਭੈਣ ਭਰਾ ਇੱਕ ਦੂਜੇ ਨੂੰ ਮੁਬਾਰਕਬਾਦ ਕਹਿੰਦੇ ਹੋਏ ਕਹਿੰਦੇ ਆ ਕਿ ਅਸੀਂ ਦੁਆ ਕਰਦੇ ਹਾਂ ਕਿ ਸਾਡਾ ਇਹ ਰਿਸ਼ਤਾ ਇਸੇ ਤਰ੍ਹਾਂ ਪਿਆਰ ਦੀਆਂ ਤੰਦਾਂ ਦੇ ਵਿੱਚ ਬੱਝਿਆ ਰਹੇ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਕੱਠਿਆਂ ਹਰ ਇੱਕ ਖੁਸ਼ੀ ਦਾ ਆਨੰਦ ਲਈਏ। ਜੀ, ਇਸੇ ਤਰ੍ਹਾਂ ਅਗਲਾ ਸੁਨੇਹਾ ਸਾਨੂੰ ਮਿਲਿਆ ਹੈ ਰਾਹੁਲ ਤੇ ਹਸੀਨਾ ਵੱਲੋਂ ਪਿੰਡ ਚਨਾਥਲ ਕਲਾਂ ਤੋਂ। ਇਹ ਵੀ ਭੈਣ ਭਰਾ ਇੱਕ ਦੂਜੇ ਲਈ ਦੁਆ ਕਰਦੇ ਆ ਤੇ ਚਾਹੁੰਦੇ ਆ ਕਿ ਉਹ ਹਮੇਸ਼ਾ ਇਕੱਠੇ ਰਹਿਣ ਤੇ ਹਮੇਸ਼ਾ ਪ੍ਰਮਾਤਮਾ ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਇਸੇ ਤਰ੍ਹਾਂ ਸਾਨੂੰ ਇੱਕ ਹੋਰ ਸੁਨੇਹਾ ਮਿਲਿਆ ਹੈ ਜੈਨਮ ਬਲੀਮ, ਕਾਸਿਮ ਬਲੀਮ ਤੇ ਅਲਿਆਸ ਬਲੀਮ ਵੱਲੋਂ। ਇਹ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਤਸਵੀਰ ਉਹਨਾਂ ਦੇ ਘਰਦਿਆਂ ਵੱਲੋਂ ਸਾਨੂੰ ਭੇਜੀ ਗਈ ਹੈ। ਅਸੀਂ ਦੁਆ ਕਰਦੇ ਹਾਂ ਕਿ ਇਹ ਭੈਣ ਭਰਾ ਇਸੇ ਤਰ੍ਹਾਂ ਸਾਰੀ ਉਮਰ ਇਕੱਠੇ ਰਹਿਣ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੂਬ ਤਰੱਕੀਆਂ ਕਰਨ। ਅਗਲਾ ਸੁਨੇਹਾ ਆਇਆ ਹੈ ਸ਼ੇਖਰ ਵੱਲੋਂ ਰੀਆ ਦੇ ਲਈ। ਉਹ ਕਹਿੰਦਾ ਹੈ ਕਿ ਮੈਂ ਆਪਣੀ ਭੈਣ ਨੂੰ ਰੱਖੜੀ ਦੇ ਤਿਉਹਾਰ ਤੇ ਵਾਅਦਾ ਕਰਦਾ ਵਾਂ ਕਿ ਮੈਂ ਉਹਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਭਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ ਰਹਾਂਗਾ।
ਦੋਸਤੋ, ਅਸੀਂ ਕੋਸ਼ਿਸ਼ ਕੀਤੀ ਹੈ ਜਿੰਨੇ ਵੀ ਸੁਨੇਹੇ ਸਾਨੂੰ ਮਿਲੇ ਹਨ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰੀਏ। ਜੇਕਰ ਕੋਈ ਸੁਨੇਹਾ ਰਹਿ ਗਿਆ ਹੋਵੇ, ਅਸੀਂ ਮਾਫੀ ਮੰਗਦੇ ਹਾਂ ਜੀ।
ਜਿਵੇਂ ਮੈਡਮ ਹੋਰਾਂ ਨੇ ਕਿਹਾ ਹੈਗਾ ਹੈ ਕਿ ਜੇਕਰ ਕਿਸੇ ਦਾ ਸੁਨੇਹਾ ਰਹਿ ਗਿਆ ਹੈ ਤਾਂ ਅਸੀਂ ਦਿਲੋਂ ਮਾਫੀ ਮੰਗਦੇ ਹਾਂ ਤੇ ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਸੁਨੇਹਾ ਜਿਹੜਾ ਆ ਉਹ ਨਾ ਰਵੇ। ਤੁਹਾਡੇ ਵੱਲੋਂ ਭੇਜਿਆ ਗਿਆ ਇੱਕ ਇੱਕ ਸੁਨੇਹਾ ਸਾਡੇ ਲਈ ਬਹੁਤ ਅਹਿਮੀਅਤ ਰੱਖਦਾ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਦੇ ਸੁਨੇਹਿਆਂ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਦੇ ਰਹੀਏ।
ਤੇ ਦਮਨ, ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਆਪਣੇ ਭਰਾਵਾਂ ਨੂੰ ਵੀ ਇਸ ਦਿਨ ਦੀ ਮੁਬਾਰਕਬਾਦ ਦਿੰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਭੈਣਾਂ ਅੱਗੇ ਤਾਂ ਹੀ ਵੱਧ ਸਕਦੀਆਂ ਨੇ ਜੇਕਰ ਭਰਾ ਉਹਨਾਂ ਦਾ ਸਾਥ ਦਿੰਦੇ ਨੇ। ਤੇ ਸਾਰੇ ਭਰਾਵਾਂ ਨੂੰ, ਉਹਨਾਂ ਨੂੰ ਵੀ ਜੋ ਸਾਡੇ ਖੂਨ ਦੇ ਰਿਸ਼ਤੇ ਨੇ ਤੇ ਉਹਨਾਂ ਨੂੰ ਵੀ ਜੋ ਖੂਨ ਦੇ ਰਿਸ਼ਤੇ ਤਾਂ ਨਹੀਂ ਪਰ ਸਾਡੇ ਵੀਰ ਨੇ, ਸਾਰਿਆਂ ਨੂੰ ਮੁਬਾਰਕਬਾਦ।
ਜੀ, ਅਸੀਂ ਦਿਲੋਂ ਦੁਆ ਕਰਦੇ ਹਾਂ ਕਿ ਸਾਡੇ ਸਾਰੇ ਭਰਾ ਜਿਹੜੇ ਆ ਉਹ ਹਮੇਸ਼ਾ ਹੱਸਦੇ ਵਸਦੇ ਰਹਿਣ, ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਵਾਸ ਹੋਵੇ, ਦੁੱਖ ਦਲਿੱਦਰ ਉਹਨਾਂ ਦੇ ਦੂਰ ਹੋਣ ਤੇ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਜੀ, ਤੇ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।
ਧੰਨਵਾਦ।